ਬਣਨੀ, ਦਰਸ਼ਨ ਨਹੀਂ ਜੇ ਦਿੰਦੇ। ਗੋਦਾਵਰੀ ਦੇ ਵਿੱਚ ਛਾਲ ਮਾਰ ਦਿੱਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੋਦਾਵਰੀ ਦੇ ਵਿੱਚ ਜਦੋਂ ਛਾਲ ਮਾਰੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਹੋਂ ਫੜ ਕੇ ਕੱਢ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਮਹਾਰਾਜਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਨੇ ਪਤਾ ਨਹੀਂ ਗਿਣਤੀ ਮਿਣਤੀ ਤੋਂ ਪਰੇ ਆ ਕਿੰਨਿਆਂ ਕੁ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਛਕਾਇਆ। ਸੋ ਪਿਆਰਿਓ, ਧੰਨ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਹਜੂਰ ਸਾਹਿਬ ਦੀ ਧਰਤੀ ਤੇ ਗੋਦਾਵਰੀ ਦੇ ਕੰਢੇ 1.25 ਲੱਖ ਪਾਠ ਜਪਜੀ ਸਾਹਿਬ ਦਾ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 1.25 ਲੱਖ ਪਾਠ ਜਪਜੀ ਸਾਹਿਬ ਦਾ ਕੀਤਾ ਧੰਨ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ। ਇੱਕ ਦਿਨ ਕੀ ਹੋਇਆ, ਗੋਦਾਵਰੀ ਦੇ ਕੰਢੇ ਤੇ ਬੈਠੇ ਨੇ ਤੇ ਜਿਹੜਾ ਹਜੂਰ ਸਾਹਿਬ ਦਾ ਗ੍ਰੰਥੀ ਹੈ, ਗ੍ਰੰਥੀ ਸਾਹਿਬਾਨ ਹੈ ਭਾਈ ਨਾਹਰ ਸਿੰਘ ਨਾਨੂ, ਉਹ ਆ ਕੇ ਧੰਨ ਧੰਨ ਸਾਹਿਬ ਸ੍ਰੀ ਅਤਰ ਸਿੰਘ ਜੀ ਮਹਾਰਾਜ ਜੀ ਨੂੰ ਕਹਿਣ ਲੱਗਿਆ, ਮਹਾਰਾਜ, ਇੱਥੇ ਤੁਸੀਂ ਭੁੱਖੇ ਭਾਣੇ ਬੈਠੇ ਰਹਿੰਦੇ ਹੋ, ਪ੍ਰਸ਼ਾਦਾ ਪਾਣੀ ਛਕ ਲਓ। ਤੇ ਅੱਗੋਂ ਬੋਲੇ ਧੰਨ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਭਾਈ, ਅਸੀਂ ਓਨਾ ਚਿਰ ਪ੍ਰਸ਼ਾਦਾ ਪਾਣੀ ਨਹੀਂ ਜੇ ਛਕਣਾ ਜਿੰਨਾ ਚਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਨਹੀਂ ਜੇ ਹੁੰਦੇ। ਆਖੋ ਸਤਿਨਾਮ ਸ੍ਰੀ। ਓਨਾ ਚਿਰ ਪ੍ਰਸ਼ਾਦਾ ਪਾਣੀ ਨਹੀਂ ਛਕਣਾ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨੈ ਤੇਤਾ ਬਖਿਆਨੈ। ਸਾਧ ਕੀ ਉਪਮਾ ਤੈ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਤੇ ਸਾਧ ਸੰਗਤ ਜੀ, ਜਿੰਨਾ ਚਿਰ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਤੱਖ ਦਰਸ਼ਨ ਨਹੀਂ ਹੁੰਦੇ, ਓਨਾ ਚਿਰ ਅਸੀਂ ਪ੍ਰਸ਼ਾਦਾ ਪਾਣੀ ਨਹੀਂ ਜੇ ਛਕਣਾ।
ਤੇ ਉਹ ਪ੍ਰਸ਼ਾਦਾ ਪਾਣੀ ਭਾਈ ਨਾਨੂ ਸੀ ਜਿਹੜਾ ਗ੍ਰੰਥੀ ਸਾਹਿਬਾਨ, ਉਹ ਮੋੜ ਕੇ ਲੈ ਗਿਆ। ਤੇ ਜਦੋਂ ਫਿਰ ਆਇਆ, ਪ੍ਰਸ਼ਾਦਾ ਪਾਣੀ ਛਕ ਲਓ, ਦੂਜੇ ਦਿਨ ਫਿਰ ਆਇਆ, ਨਹੀਂ ਭਾਈ, ਅਸੀਂ ਪ੍ਰਸ਼ਾਦਾ ਪਾਣੀ ਨਹੀਂ ਜੇ ਛਕਣਾ, ਜਿੰਨਾ ਚਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਨੂੰ ਪ੍ਰਤੱਖ ਦਰਸ਼ਨ ਨਹੀਂ ਹੁੰਦੇ, ਓਨਾ ਚਿਰ ਅਸੀਂ ਪ੍ਰਸ਼ਾਦਾ ਪਾਣੀ ਨਹੀਂ ਛਕਣਾ। ਤੇ ਸਾਧ ਸੰਗਤ ਜੀ, ਕੋਲੇ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਜੀ ਵਾਲੇ ਰੋੜੀਆਂ ਰੱਖ ਲੈਂਦੇ। ਇੱਕ ਪਾਠ ਜਪਜੀ ਸਾਹਿਬ ਦਾ ਕੀਤਾ ਤੇ ਇੱਕ ਰੋੜੀ ਗੋਦਾਵਰੀ ਦੇ ਵਿੱਚ ਸੁੱਟ ਦੇਣੀ, ਜਪਜੀ ਸਾਹਿਬ ਦਾ ਪਾਠ ਪੂਰਾ ਹੋ ਗਿਆ। ਫਿਰ ਜਦੋਂ ਦੂਜੀ ਜਪਜੀ ਸਾਹਿਬ ਦਾ ਪਾਠ ਪੂਰਾ ਕਰਨਾ, ਫਿਰ ਰੋੜੀ ਗੋਦਾਵਰੀ ਦੇ ਵਿੱਚ ਸੁੱਟ ਦੇਣੀ, ਜਪਜੀ ਸਾਹਿਬ ਦਾ ਪਾਠ ਪੂਰਾ ਹੋ ਗਿਆ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ 1.25 ਲੱਖ ਪਾਠ ਜਪਜੀ ਸਾਹਿਬ ਦਾ ਜਦੋਂ ਪੂਰਾ ਹੋ ਗਿਆ, ਗੋਦਾਵਰੀ ਦੇ ਕੰਢੇ ਤੇ ਚੌਂਕੜਾ ਲਾਈ ਬੈਠੇ ਨੇ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਜਪਜੀ ਸਾਹਿਬ ਦੇ ਪਾਠ ਪੂਰੇ ਹੋ ਗਏ ਤੇ ਦਰਸ਼ਨ ਨਹੀਂ ਦਿੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਕਹਿੰਦੇ, ਏਦਾਂ ਨਹੀਂ ਗੱਲ ਬਣਨੀ। ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਨ ਦੇ ਵਿੱਚ ਸੋਚਣ ਲੱਗੇ, ਏਦਾਂ ਨਹੀਂ ਗੱਲ ਬਣਨੀ, ਦਰਸ਼ਨ ਨਹੀਂ ਜੇ ਦਿੰਦੇ। ਗੋਦਾਵਰੀ ਦੇ ਵਿੱਚ ਛਾਲ ਮਾਰ ਦਿੱਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੋਦਾਵਰੀ ਦੇ ਵਿੱਚ ਜਦੋਂ ਛਾਲ ਮਾਰੀ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਹੋਂ ਫੜ ਕੇ ਕੱਢ ਲਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਂਹ ਤੋਂ ਫੜ ਕੇ ਧੰਨ ਗੁਰੂ ਧੰਨ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਬਾਹਰ ਕੱਢ ਲਿਆ। ਵਾਹਿਗੁਰੂ। ਤੇ ਸਾਧ ਸੰਗਤ ਜੀ, ਫਿਰ ਆਇਆ ਭਾਈ ਨਾਨੂ, ਕਹਿੰਦਾ, ਪ੍ਰਸ਼ਾਦਾ ਛਕ ਲਓ। ਤੇ ਧੰਨ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਕਹਿਣ ਲੱਗੇ, ਭਾਈ, ਅੱਜ ਅਸੀਂ ਪ੍ਰਸ਼ਾਦਾ ਜ਼ਰੂਰ ਛਕਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹਦੀ ਸਾਨੂੰ ਲੋੜ ਸੀ ਉਹ ਪੂਰੀ ਹੋ ਗਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦਰਸ਼ਨ ਪਿਆਸੀ ਦਿਨਸ ਰਾਤ, ਚਿਤ ਬਹੁ ਆਂਦਾ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਜਿਹਦੀਆਂ ਲੋੜਾਂ ਸੀ ਉਹ ਪੂਰੀਆਂ ਹੋ ਗਈਆਂ।
ਤੇ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ, ਭਾਈ ਤੂੰ 1.25 ਲੱਖ ਪਾਠ ਜਪਜੀ ਸਾਹਿਬ ਦਾ ਕੀਤਾ ਹੈ, ਤੇਰੀ ਘਾਲ ਥਾਏ ਪੈ ਗਈ, ਜੋ ਕੁਝ ਮੰਗਣਾ ਮੰਗ ਲੈ। ਕਹਿੰਦਾ, ਨਹੀਂ ਸਤਿਗੁਰੂ, ਨਾਮ ਦੀਆਂ ਦਾਤਾਂ ਦੇ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ, ਏਦਾਂ ਕਰ ਭਾਈ, ਤੈਨੂੰ ਨਾਮ ਦੀ ਦਾਤ ਵੀ ਦਿੱਤੀ ਤੇ ਏਦਾਂ ਕਰ, ਜਗਤ ਜਲੰਦੇ ਨੂੰ ਜਾ ਕੇ ਤਾਰਨਾ ਕਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪ ਜਪੈ ਅਵਰਾ ਨਾਮ ਜਪਾਵੈ। ਆਪ ਵੀ ਜਪ ਤੇ ਹੋਰਨਾਂ ਨੂੰ ਵੀ ਨਾਮ ਦੀਆਂ ਦਾਤਾਂ ਬਖਸ਼ ਦੇ। ਆਖੋ ਸਤਿਨਾਮ।